ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਰਹਿੰਦੇ ਹਨ, ਜੋ ਕਹਿੰਦੇ ਹਨ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਹੈ, ਸਾਡੀ ਕਿਸਮਤ ਦੇ ਵਿੱਚ ਤਾਂ ਰੱਬ ਨੇ ਸੁੱਖ ਨਹੀਂ ਲਿਖਿਆ। ਉਹਨਾਂ ਨੂੰ ਮਹਾਂਪੁਰਖ ਜੀ ਸਲਾਹ ਦਿੰਦੇ ਨੇ ਕਿ ਆਪਣੀ ਕਿਸਮਤ ਨੂੰ ਦੋਸ਼ ਦੇਣ ਦੇ ਨਾਲੋਂ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਜਿਸ ਦਿਨ ਤੋਂ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿੱਤੇ, ਨਾਲ ਦੀ ਨਾਲ ਸਾਡੀ ਕਿਸਮਤ ਬਦਲਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਇਹ ਦੋ ਕੰਮ ਕਰਨ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਇੰਨੇ ਮਿਹਰਬਾਨ ਹੁੰਦੇ ਹਨ ਕਿ ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ ਉਹ ਵੀ ਮਿਲ ਜਾਵੇਗਾ। ਸਾਡੇ ਮਾੜੇ ਲੇਖ, ਸਾਡੀ ਮਾੜੀ ਕਿਸਮਤ ਵੀ ਸੋਨੇ ਵਾਂਗ ਚਮਕ ਸਕਦੀ ਹੈ। ਤਾਂ ਫਿਰ ਉਹ ਕਿਹੜੇ ਦੋ ਕੰਮ ਹਨ, ਕਿੰਜ ਕਰਨੇ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਤਾਂ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ। ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਜਿਸ ਸਾਖੀ ਨੂੰ ਸੁਣ ਕੇ ਸਾਡੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਹੋਰ ਵੀ ਪੱਕਾ ਹੋ ਜਾਵੇਗਾ। ਕਹਿੰਦੇ ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਸਮੇਂ ਦੀ ਗੱਲ ਹੈ ਕਿ ਉਸ ਸਮੇਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦਾ ਇੱਕ ਬੜਾ ਪਿਆਰਾ ਸਿੱਖ ਹੋਇਆ, ਭਾਈ ਲੰਗਾਹਾ ਜੀ। ਭਾਈ ਲੰਗਾਹਾ ਜੀ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਘਰ ਤੋਂ ਦਹੀਂ ਜਮਾ ਕੇ ਲੈ ਕੇ ਆਉਂਦੇ ਸਨ। ਇਹ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਚੰਗੇ ਕਰਮਾਂ ਕਰਕੇ ਉਹਨਾਂ ਨੂੰ ਬਖਸ਼ੀ ਹੋਈ ਸੀ। ਕਹਿੰਦੇ ਰੋਜ਼-ਰੋਜ਼ ਉਹਨੇ ਆਪਣੇ ਘਰ ਤੋਂ ਪਾਤਸ਼ਾਹ ਜੀ ਦੇ ਲਈ ਦਹੀਂ ਜਮਾ ਕੇ ਲੈ ਕੇ ਆਉਣਾ। ਪਰ ਕਹਿੰਦੇ ਭਾਈ ਲੰਗਾਹਾ ਜੀ ਇੱਕ ਲੱਤ ਤੋਂ ਸੱਖਣੇ ਸਨ। ਉਹਨਾਂ ਦੀ ਇੱਕ ਲੱਤ ਸੁੱਕੀ ਹੋਈ ਸੀ, ਇਸ ਕਰਕੇ ਲੱਕੜ ਦੀ ਵਿਸਾਖੀ ਦਾ ਸਹਾਰਾ ਲੈ ਕੇ ਚੱਲਦੇ ਸਨ। ਪਰ ਰੋਜ਼ ਨੇਮ ਦੇ ਨਾਲ ਦਹੀਂ ਲੈ ਕੇ ਆਉਂਦੇ ਸਨ, ਕਿਉਂਕਿ ਉਹਨਾਂ ਨੇ ਆਪਣੇ ਆਪ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਜਿੰਨੀ ਦੇਰ ਤੱਕ ਜ਼ਿੰਦਗੀ ਹੈ ਇਹ ਸੇਵਾ ਇਸੇ ਤਰ੍ਹਾਂ ਨਿਭਾਉਣੀ ਹੈ, ਤੇ ਨੇਮ ਦੇ ਨਾਲ ਆਪਣੀ ਸੇਵਾ ਨਿਭਾਉਂਦੇ ਵੀ ਸੀ। ਤੇ ਸਾਧ ਸੰਗਤ ਜੀ, ਇੱਕ ਦਿਨ ਕਹਿੰਦੇ ਜਦ ਭਾਈ ਲੰਗਾਹਾ ਜੀ ਡੋਲੂ ਦੇ ਵਿੱਚ ਦਹੀਂ ਪਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਜਾ ਰਹੇ ਨੇ, ਇਧਰ ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਸੰਗਤ ਦੇ ਵਿੱਚ ਬੈਠ ਕੇ ਆਪਣੇ ਸਿੱਖ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਮੇਰਾ ਪਿਆਰਾ ਮੇਰੇ ਲਈ ਦਹੀਂ ਲੈ ਕੇ ਆਵੇਗਾ, ਕਦੋਂ ਪ੍ਰਸ਼ਾਦਾ ਛਕਾਂਗੇ। ਇਧਰ ਭਾਈ ਲੰਗਾਹਾ ਜੀ ਬੜੀ ਕਾਹਲੀ ਦੇ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਵੱਧ ਰਹੇ ਨੇ।
ਪਰ ਉਸੇ ਹੀ ਪਿੰਡ ਦਾ ਇੱਕ ਚੌਧਰੀ, ਉਹਨੇ ਰਸਤੇ ਦੇ ਵਿੱਚ ਭਾਈ ਲੰਗਾਹ ਜੀ ਨੂੰ ਘੇਰ ਲਿਆ ਤੇ ਉਹ ਰੋਕ ਕੇ ਕਹਿਣ ਲੱਗਾ ਕਿ ਤੂੰ ਰੋਜ਼-ਰੋਜ਼ ਇਹ ਡੋਲੂ ਚੁੱਕ ਕੇ ਕਿੱਧਰ ਨੂੰ ਤੁਰ ਪੈਂਦਾ ਹੈ? ਤਾਂ ਭਾਈ ਲੰਗਾਹ ਜੀ ਨੇ ਕਿਹਾ ਕਿ ਚੌਧਰੀ ਸਾਹਿਬ, ਮੈਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਰੋਜ਼ ਦਹੀਂ ਲੈ ਕੇ ਜਾਂਦਾ ਹਾਂ। ਤੇ ਕਹਿੰਦੇ ਚੌਧਰੀ ਨੇ ਭਾਈ ਲੰਗਾਹ ਜੀ ਨੂੰ ਕਿਹਾ ਕਿ ਜਿਸ ਗੁਰੂ ਦੀ ਤੂੰ ਇੰਨੀ ਸੇਵਾ ਕਰਦਾ ਹੈ, ਉਹ ਗੁਰੂ ਨੇ ਤੈਨੂੰ ਅੱਜ ਤੱਕ ਦਿੱਤਾ ਹੀ ਕੀ ਹੈ? ਤੇ ਕਹਿੰਦੇ ਭਾਈ ਲੰਗਾਹ ਜੀ ਨੇ ਪਿਆਰ ਦੇ ਵਿੱਚ ਭਿੱਜ ਕੇ ਕਿਹਾ ਕਿ ਚੌਧਰੀ ਸਾਹਿਬ, ਮੈਂ ਤਾਂ ਅੱਜ ਤੱਕ ਕਦੀ ਇਹ ਸੋਚਿਆ ਹੀ ਨਹੀਂ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਕੀ ਦਿੱਤਾ ਹੈ, ਕੀ ਨਹੀਂ ਦਿੱਤਾ। ਮੈਂ ਤਾਂ ਇੰਨੇ ਵਿੱਚ ਹੀ ਬਹੁਤ ਖੁਸ਼ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਇਹ ਸੇਵਾ ਬਖਸ਼ੀ ਹੈ। ਕਹਿੰਦੇ ਜਦੋਂ ਇਹ ਗੱਲ ਸੁਣੀ ਤਾਂ ਚੌਧਰੀ ਨੇ ਭਾਈ ਲੰਗਾਹ ਜੀ ਦੀ ਇੱਕ ਵਿਸਾਖੀ ਖੋਹ ਲਈ ਅਤੇ ਕਿਹਾ ਕਿ ਅੱਛਾ, ਜੇ ਤੇਰਾ ਗੁਰੂ ਇੰਨਾ ਹੀ ਵੱਡਾ ਹੈ, ਤੈਨੂੰ ਆਪਣੇ ਗੁਰੂ ਦੇ ਉੱਤੇ ਇੰਨਾ ਹੀ ਭਰੋਸਾ ਹੈ, ਤਾਂ ਫਿਰ ਤੈਨੂੰ ਇਹ ਵਿਸਾਖੀ ਦੀ ਕੀ ਲੋੜ ਹੈ? ਤੂੰ ਆਪਣੀਆਂ ਲੱਤਾਂ ਦੇ ਨਾਲ ਗੁਰੂ ਘਰ ਜਾਇਆ ਕਰ, ਆਪਣੇ ਗੁਰੂ ਨੂੰ ਕਹਿ ਤੇਰੀਆਂ ਲੱਤਾਂ ਠੀਕ ਕਰ ਦੇਵੇ। ਕਹਿੰਦੇ ਇਹ ਕਹਿ ਕੇ ਚੌਧਰੀ ਨੇ ਭਾਈ ਲੰਗਾਹ ਜੀ ਦਾ ਬਹੁਤ ਮਜ਼ਾਕ ਉਡਾਇਆ। ਭਾਈ ਲੰਗਾਹ ਜੀ ਦਾ ਬਹੁਤ ਮਜ਼ਾਕ ਉਡਾਇਆ। ਭਾਈ ਲੰਗਾਹ ਜੀ ਨੇ ਬੜੀਆਂ ਮਿੰਨਤਾਂ ਤਰਲੇ ਕੀਤੇ ਕਿ ਚੌਧਰੀ ਸਾਹਿਬ, ਮੈਨੂੰ ਮੇਰੀ ਵਿਸਾਖੀ ਦੇ ਦਿਓ, ਕਿਉਂਕਿ ਮੇਰੇ ਪਾਤਸ਼ਾਹ ਮੇਰੀ ਉਡੀਕ ਕਰ ਰਹੇ ਹੋਣਗੇ। ਕਹਿੰਦੇ ਕਾਫੀ ਸਮਾਂ ਬਰਬਾਦ ਕਰਨ ਤੋਂ ਬਾਅਦ ਚੌਧਰੀ ਨੇ ਭਾਈ ਲੰਗਾਹ ਜੀ ਨੂੰ ਵਿਸਾਖੀ ਦੇ ਦਿੱਤੀ। ਭਾਈ ਲੰਗਾਹ ਜੀ ਆਪਣੀ ਵਿਸਾਖੀ ਦੇ ਸਹਾਰੇ ਕਾਹਲੀ ਕਾਹਲੀ ਗੁਰੂ ਘਰ ਪਹੁੰਚੇ। ਆਉਂਦਿਆਂ ਨੂੰ ਦੇਖਿਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਪੰਗਤ ਦੇ ਵਿੱਚ ਬੈਠ ਕੇ ਆਪਣੇ ਪਿਆਰੇ ਦਾ ਇੰਤਜ਼ਾਰ ਕਰ ਰਹੇ ਸੀ। ਆਉਂਦਿਆਂ ਹੀ ਪਾਤਸ਼ਾਹ ਜੀ ਨੇ ਪੁੱਛਿਆ ਕਿ ਭਾਈ, ਅੱਜ ਇੰਨੀ ਲੇਟ ਕਿਉਂ ਹੋ ਗਿਆ, ਇੰਨੀ ਦੇਰ ਕਿਉਂ ਹੋ ਗਈ? ਤੇ ਕਹਿੰਦੇ ਭਾਈ ਲੰਗਾਹ ਜੀ ਨੇ ਝੂਠ ਹੀ ਬੋਲ ਦਿੱਤਾ ਕਿ ਪਾਤਸ਼ਾਹ, ਮੈਨੂੰ ਅੱਜ ਘਰ ਤੋਂ ਹੀ ਦੇਰੀ ਹੋ ਗਈ ਸੀ, ਕਿਉਂਕਿ ਮਨ ਦੇ ਵਿੱਚ ਇਹ ਸੋਚ ਲਿਆ ਕਿ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਦੱਸ ਦਿੱਤਾ ਕਿ ਲੋਕ ਮੇਰੇ ਰਸਤੇ ਦੇ ਵਿੱਚ ਮਜ਼ਾਕ ਉਡਾਉਂਦੇ ਨੇ, ਤੇ ਕਿਤੇ ਪਾਤਸ਼ਾਹ ਮੇਰੀ ਇਹ ਸੇਵਾ ਮੇਰੇ ਤੋਂ ਖੋਹ ਨਾ ਲੈਣ, ਮੇਰੀ ਸੇਵਾ ਖੁੱਸ ਨਾ ਜਾਵੇ। ਇਸ ਕਰਕੇ ਝੂਠ ਕਹਿ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਘਰ ਤੋਂ ਹੀ ਦੇਰੀ ਹੋ ਗਈ ਸੀ। ਤੇ ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ, ਉਹਨਾਂ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਸੀ, ਉਹ ਤਾਂ ਦਿਲਾਂ ਦੀਆਂ ਜਾਣਨ ਵਾਲੇ ਹਨ, ਉਹਨਾਂ ਨੂੰ ਸਭ ਕੁਝ ਪਤਾ ਸੀ, ਬਸ ਆਪਣੇ ਪਿਆਰੇ ਦੇ ਮੂੰਹੋਂ ਸੁਣਨਾ ਚਾਹੁੰਦੇ ਸੀ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਠੀਕ ਹੈ, ਤੂੰ ਸੱਚ ਨਹੀਂ ਦੱਸਣਾ ਤਾਂ ਨਾ ਦੱਸ, ਅਸੀਂ ਵੀ ਅੱਜ ਪ੍ਰਸ਼ਾਦਾ ਨਹੀਂ ਛਕਣਾ, ਅਸੀਂ ਵੀ ਅੱਜ ਤੇਰਾ ਦਹੀਂ ਨਹੀਂ ਛਕਣਾ। ਜਦੋਂ ਇਹ ਗੱਲ ਕਹੀ ਤਾਂ ਭਾਈ ਲੰਗਾਹ ਜੀ ਨੇ ਹੱਥ ਜੋੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ, ਪਾਤਸ਼ਾਹ ਜੀ, ਆਹ ਸਾਰੀ ਗੱਲਬਾਤ ਅੱਜ ਮੇਰੇ ਨਾਲ ਹੋਈ ਹੈ, ਇਸੇ ਕਰਕੇ ਮੈਨੂੰ ਰਸਤੇ ਦੇ ਵਿੱਚ ਚੌਧਰੀ ਨੇ ਘੇਰ ਲਿਆ ਸੀ, ਮੇਰੀ ਵਿਸਾਖੀ ਖੋਹ ਲਈ ਸੀ ਅਤੇ ਮੈਨੂੰ ਇੱਦਾਂ ਤਾਨੇ ਮਿਹਣੇ ਮਾਰਨ ਲੱਗਾ। ਸਾਧ ਸੰਗਤ, ਕਹਿੰਦੇ ਦੱਸਦਿਆਂ ਹੋਇਆ ਭਾਈ ਲੰਗਾਹ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਤੇ ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਜਦੋਂ ਆਪਣੇ ਪਿਆਰੇ ਦੀਆਂ ਅੱਖਾਂ ਦੇ ਵਿੱਚ ਪਾਣੀ ਦੇਖਿਆ ਤਾਂ ਸਹਿਜ ਸੁਭਾਅ ਹੀ ਕਹਿ ਦਿੱਤਾ ਕਿ ਤੂੰ ਫਿਕਰ ਨਾ ਕਰ, ਅੱਜ ਤੋਂ ਬਾਅਦ ਤੂੰ ਆਪਣੀਆਂ ਲੱਤਾਂ 'ਤੇ ਚੱਲ ਕੇ ਹੀ ਗੁਰੂ ਘਰ ਆਇਆ ਕਰੇਂਗਾ। ਕਹਿੰਦੇ ਪਾਤਸ਼ਾਹ ਨੇ ਇਹ ਬਚਨ ਮੂੰਹੋਂ ਕੱਢ ਦਿੱਤੇ। ਇਹ ਪੂਰੇ ਤਾਂ ਹੋਣੇ ਹੀ ਸੀ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੀ ਵਡਿਆਈ ਹੈ ਕਿ ਇਹ ਕਰਦੇ ਸਭ ਕੁਛ ਆਪ ਹਨ, ਪਰ ਵਡਿਆਈਆਂ ਦਾ ਸਿਹਰਾ ਆਪਣੇ ਸੇਵਕਾਂ ਦੇ ਸਿਰ 'ਤੇ ਬੰਨ੍ਹਦੇ ਨੇ। ਇਸੇ ਕਰਕੇ ਭਾਈ ਲੰਗਾਹ ਜੀ ਨੂੰ ਕਹਿ ਦਿੱਤਾ ਕਿ ਜਾ, ਫਕੀਰ ਸ਼ਾਹ ਹੁਸੈਨ ਦੇ ਕੋਲ ਚਲਾ ਜਾ, ਉਹ ਤੇਰੀ ਲੱਤ ਠੀਕ ਕਰ ਦੇਣਗੇ। ਕਹਿੰਦੇ ਸ਼ਾਹ ਹੁਸੈਨ ਫਕੀਰ ਗੋਇੰਦਵਾਲ ਦੇ ਨੇੜੇ ਰਹਿੰਦੇ ਸਨ। ਕਹਿੰਦੇ ਇੱਧਰ ਭਾਈ ਲੰਗਾਹ ਜੀ ਪਾਤਸ਼ਾਹ ਜੀ ਦੇ ਬਚਨ ਮੰਨ ਕੇ ਉਸੇ ਹੀ ਵੇਲੇ ਉਹ ਫਕੀਰ ਜੀ ਦੇ ਕੋਲ ਪਹੁੰਚੇ ਤੇ ਜਾ ਕੇ ਕਿਹਾ ਕਿ ਮੈਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਤੁਹਾਡੇ ਕੋਲ ਭੇਜਿਆ ਹੈ ਤੇ ਕਿਹਾ ਹੈ ਕਿ ਮੇਰੀ ਲੱਤ ਠੀਕ ਕਰ ਦਿਓ। ਕਹਿੰਦੇ ਉੱਧਰ ਸ਼ਾਹ ਹੁਸੈਨ ਫਕੀਰ ਕਹਿਣ ਲੱਗਾ ਕਿ ਮੈਂ ਕੋਈ ਵੈਦ ਹਾਂ, ਮੈਂ ਤੇਰੀ ਲੱਤ ਦਾ ਠੇਕਾ ਲਿਆ, ਜਿਹਦਾ ਜੀ ਕਰਦਾ ਮੂੰਹ ਚੁੱਕ ਕੇ ਇੱਧਰ ਨੂੰ ਆ ਜਾਂਦਾ ਹੈ, ਜਾ ਭੱਜ ਜਾ ਇੱਥੋਂ। ਕਹਿੰਦੇ ਭਾਈ ਲੰਗਾਹ ਜੀ ਨੇ ਕਿਹਾ, ਫਕੀਰ ਜੀ, ਮੇਰੇ ਗੁਰੂ ਦਾ ਹੁਕਮ ਹੋਇਆ ਹੈ, ਮੈਂ ਉਹਨਾਂ ਦਾ ਹੁਕਮ ਮੰਨ ਕੇ ਤੁਹਾਡੇ ਕੋਲ ਆਇਆ ਹਾਂ। ਕਹਿੰਦੇ ਜਦੋਂ ਇਹ ਕਿਹਾ ਤਾਂ ਫਕੀਰ ਜੀ ਨੇ ਭਾਈ ਲੰਗਾਹ ਜੀ ਦੀ ਵਿਸਾਖੀ ਖੋਹ ਲਈ, ਖੋਹ ਕੇ ਵੱਟ ਕੇ ਉਹਦੀ ਉਸੇ ਲੱਤ 'ਤੇ ਮਾਰੀ ਜਿਹੜੀ ਲੱਤ ਸੁੱਕੀ ਹੋਈ ਸੀ। ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਭਾਈ ਲੰਗਾਹ ਜੀ ਆਪਣੇ ਆਪ ਨੂੰ ਬਚਾਉਂਦੇ ਹੋਏ ਉੱਥੋਂ ਭੱਜਣ ਲੱਗੇ। ਜਦੋਂ ਭੱਜਦੇ ਸੀ ਤਾਂ ਭੱਜਦੇ ਭੱਜਦੇ ਇਹ ਗੱਲ ਯਾਦ ਆਈ ਕਿ ਮੈਂ ਤਾਂ ਆਪਣੀਆਂ ਲੱਤਾਂ 'ਤੇ ਚੱਲ ਹੀ ਨਹੀਂ ਸੀ ਸਕਦਾ, ਤਾਂ ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਲੱਤ 'ਤੇ ਵੱਜੀ ਵਿਸਾਖੀ ਕਾਰਨ ਮੇਰੀਆਂ ਲੱਤਾਂ ਠੀਕ ਹੋ ਗਈਆਂ। ਤੇ ਸਾਧ ਸੰਗਤ ਜੀ, ਕਹਿੰਦੇ ਚੱਲਦਾ ਚੱਲਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦਾ ਹੈ ਤੇ ਇੱਧਰ ਫਕੀਰ ਜੀ ਕਹਿਣ ਲੱਗੇ, ਉਹ ਸਿੱਖਾ, ਮੇਰੀ ਗੱਲ ਸੁਣ ਕੇ ਜਾਵੀਂ, ਕਿਤੇ ਇਹ ਨਾ ਸੋਚੀਂ ਕਿ ਤੇਰੀ ਲੱਤ ਠੀਕ ਮੈਂ ਕੀਤੀ ਹੈ, ਤੇਰੀ ਲੱਤ ਠੀਕ ਕਰਨ ਵਾਲੇ ਤਾਂ ਪਾਤਸ਼ਾਹ ਗੋਇੰਦਵਾਲ ਸਾਹਿਬ ਦੇ ਵਿੱਚ ਬੈਠੇ ਨੇ। ਇਹ ਤਾਂ ਉਹਨਾਂ ਦੀ ਵਡਿਆਈ ਹੈ ਕਿ ਵਡਿਆਈ ਦਾ ਸਿਹਰਾ ਆਪਣੇ ਸੇਵਕਾਂ ਦੇ ਸਿਰ 'ਤੇ ਬੰਨ੍ਹ ਦਿੰਦੇ ਨੇ। ਜਾ ਪਾਤਸ਼ਾਹ ਜੀ ਦੇ ਕੋਲ ਚਲਿਆ ਜਾ।
ਤਾਂ ਮੇਰੇ ਵੱਲੋਂ ਇਹ ਮੱਥਾ ਟੇਕ ਕੇ ਉਹਨਾਂ ਨੂੰ ਇਹ ਗੱਲ ਕਹਿ ਦੇਵੀਂ ਕਿ ਸਤਿਗੁਰ ਸੱਚੇ ਪਾਤਸ਼ਾਹ, ਕਰਦੇ ਸਭ ਕੁਛ ਆਪ ਹੋ ਅਤੇ ਵਡਿਆਈਆਂ ਸਾਨੂੰ ਦਿੰਦੇ ਹੋ। ਕਹਿੰਦੇ ਭਾਈ ਲੰਗਾਹ ਜੀ ਦੀ ਇਸ ਤਰੀਕੇ ਦੇ ਨਾਲ ਵਿਸਾਖੀ ਛੁੱਟ ਗਈ ਤੇ ਉਹਨਾਂ ਦੀਆਂ ਲੱਤਾਂ ਠੀਕ ਹੋ ਗਈਆਂ, ਕਿਉਂਕਿ ਜੋ ਵੀ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਸੱਚੇ ਮਨੋਂ ਸੇਵਾ ਕਰਦਾ ਹੈ, ਉਹਦੇ ਮਨ ਦੀਆਂ ਮੁਰਾਦਾਂ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਪੂਰੀਆਂ ਹੋ ਜਾਂਦੀਆਂ ਨੇ। ਬਸ ਸਾਡਾ ਹੀ ਭਰੋਸਾ ਕੱਚਾ ਹੈ। ਤਾਂ ਅੱਜ ਦੀ ਇਹ ਸਾਖੀ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਗੁਰੂ ਦੀ ਸੇਵਾ ਕਦੇ ਬਿਰਥੀ ਨਹੀਂ ਜਾਂਦੀ। ਸਾਡਾ ਪੁੱਟਿਆ ਹੋਇਆ ਇੱਕ ਕਦਮ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਿੰਨੇ ਮਾੜੇ ਕਰਮਾਂ ਨੂੰ ਕੱਟ ਦਿੰਦਾ ਹੈ। ਇੱਕ ਕਦਮ ਸਤਿਗੁਰ ਸੱਚੇ ਪਾਤਸ਼ਾਹ ਜੀ ਵੱਲ ਵਧਾਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਰੋੜਾਂ ਕਦਮ ਚੱਲ ਕੇ ਆ ਜਾਂਦੇ ਹਨ ਅਤੇ ਆਪਣੇ ਪਿਆਰਿਆਂ ਦੀ ਬਾਂਹ ਫੜਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਇੰਨੇ ਦਿਆਲੂ, ਇੰਨੇ ਕਿਰਪਾਲੂ ਨੇ, ਜਨਮਾਂ ਜਨਮਾਂ ਦੇ ਲੇਖੇ ਪਲ ਦੇ ਵਿੱਚ ਪਾੜ ਦਿੰਦੇ ਨੇ। ਇਸ ਲਈ ਜਦੋਂ ਵੀ ਗੁਰੂ ਘਰੇ ਜਾਣਾ, ਗੁਰੂ ਘਰ ਜਾ ਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ, ਜਿਹੜਾ ਕੰਮ ਬਹੁਤ ਯਤਨ ਕੀਤਿਆਂ ਵੀ ਨਾ ਹੋ ਰਿਹਾ ਹੋਵੇ, ਉਹ ਗੁਰੂ ਘਰ ਦੀ ਕੀਤੀ ਹੋਈ ਸੇਵਾ ਦੇ ਨਾਲ ਰਾਸ ਆ ਜਾਂਦਾ ਹੈ। ਜਿਸ ਜਿਸ ਚੀਜ਼ ਦੇ ਲਈ ਕੋਈ ਬੰਦਾ ਦਰ ਦਰ 'ਤੇ ਭਟਕ ਰਿਹਾ ਹੋਵੇ, ਜੇਕਰ ਉਹੀ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਢਹਿ ਪਵੇ, ਗੁਰੂ ਘਰ ਜਾ ਕੇ ਸੇਵਾ ਕਰੇ, ਤਾਂ ਗੁਰੂ ਦੀ ਕਿਰਪਾ ਦੇ ਨਾਲ ਉਹ ਵੀ ਮਿਲ ਜਾਂਦਾ ਹੈ ਜੋ ਕਿਤੋਂ ਨਹੀਂ ਮਿਲਿਆ। ਤਾਂ ਬਸ ਜਦੋਂ ਵੀ ਗੁਰੂ ਘਰੇ ਜਾਣਾ ਹੈ, ਸੇਵਾ ਜ਼ਰੂਰ ਕਰਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕੀਤੀ ਹੋਈ ਸੇਵਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜਪਿਆ ਹੋਇਆ ਨਾਮ ਸਾਡੇ ਮਾੜੇ ਤੋਂ ਮਾੜੇ ਲੇਖ, ਮਾੜੇ ਤੋਂ ਮਾੜੇ ਕਰਮ ਕੱਟ ਦਿੰਦਾ ਹੈ। ਤੇ ਫਿਰ ਆਓ, ਅੱਜ ਤੋਂ ਬਾਅਦ ਜਦੋਂ ਵੀ ਗੁਰੂ ਘਰੇ ਜਾਣਾ ਹੈ, ਜਾ ਕੇ ਸੇਵਾ ਜ਼ਰੂਰ ਕਰਨੀ ਹੈ। ਭਾਵੇਂ ਜੋੜਿਆਂ ਦੀ ਕਰੋ, ਝਾੜੂ ਦੀ ਸੇਵਾ, ਬਰਤਨਾਂ ਦੀ ਸੇਵਾ, ਜੋ ਵੀ ਸੇਵਾ ਮਿਲੇ, ਬੜੇ ਪਿਆਰ ਦੇ ਨਾਲ, ਬੜੇ ਪਿਆਰ ਦੇ ਵਿੱਚ ਭਿੱਜ ਕੇ ਸੇਵਾ ਕਰਨੀ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ, ਜਿੱਥੇ ਵੀ ਕੋਈ ਲੋੜਵੰਦ ਮਿਲਦਾ ਹੈ ਉਹਦੀ ਮਦਦ ਕਰਨੀ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਕਿਹਦੇ ਕਿਹਦੇ ਮੂੰਹੋਂ ਨਿਕਲੀ ਹੋਈ ਅਸੀਸ ਸਾਡੇ ਕੰਮ ਆ ਜਾਵੇ ਤੇ ਸਾਡੇ ਮਾੜੇ ਕਰਮ ਕੱਟ ਦੇਵੇ। ਤਾਂ ਬਸ ਰੋਜ਼ ਨਾਮ ਜਪਣਾ ਹੈ, ਰੋਜ਼-ਰੋਜ਼ ਗੁਰੂ ਘਰੇ ਜਾਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਕੋਈ ਪਤਾ ਨਹੀਂ ਹੁੰਦਾ ਕਿ ਕਿਹੜੇ ਮੂੰਹੋਂ ਨਿਕਲੀ ਹੋਈ ਅਸੀਸ ਸਾਡੇ ਮਾੜੇ ਕਰਮ ਕੱਟ ਦੇਵੇ। ਰੋਜ਼ ਨਾਮ ਜਪਣਾ ਹੈ, ਰੋਜ਼-ਰੋਜ਼ ਗੁਰੂ ਘਰੇ ਜਾਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ ਅਤੇ ਹਮੇਸ਼ਾ ਇਹ ਗੱਲ ਯਾਦ ਵੀ ਰੱਖਣੀ ਹੈ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਮਹਿੰਗੀਆਂ ਭੇਟਾਵਾਂ, ਸੇਵਾਵਾਂ ਤੋਂ ਖੁਸ਼। ਜੇ ਆਪਾਂ ਮਨ ਦੇ ਵਿੱਚ ਸੋਚੀਏ ਕਿ ਅਸੀਂ ਬਹੁਤ ਸਾਰੇ ਪੈਸਿਆਂ ਦਾ ਮੱਥਾ ਟੇਕਾਂਗੇ, ਕੋਈ ਮਹਿੰਗੀ ਚੀਜ਼ ਲੈ ਕੇ ਜਾਵਾਂਗੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ 'ਤੇ ਖੁਸ਼ ਹੋ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਨੂੰ ਦੇਖਦੇ ਹਨ। ਉੱਥੇ ਆਪਾਂ ਜੇ ਪਿਆਰ ਦੇ ਵਿੱਚ ਭਿੱਜ ਕੇ ਕੌਡੀ ਦਾ ਵੀ ਮੱਥਾ ਟੇਕ ਦਿੰਦੇ ਹਾਂ, ਕੌਡੀ ਦਾ ਵੀ ਮੁੱਲ ਪੈ ਜਾਣਾ ਹੈ। ਪਰ ਜੇਕਰ ਅਸੀਂ ਹਜ਼ਾਰਾਂ ਰੁਪਏ ਮੱਥਾ ਟੇਕ ਕੇ, ਕਈ ਦਿਨਾਂ ਦੀ ਸੇਵਾ ਕਰਕੇ, ਵਿਖਾਵਾ ਕਰਕੇ ਆਪਣੇ ਰੁਤਬੇ, ਆਪਣੇ ਪੈਸੇ ਦਾ ਹੰਕਾਰ ਕਰੀਏ, ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਹੱਥਾਂ ਦੇ ਵਿੱਚ ਮਹਿੰਗੀਆਂ ਸੇਵਾਵਾਂ, ਭੇਟਾਵਾਂ ਨਹੀਂ ਵੇਖੀਆਂ ਜਾਂਦੀਆਂ। ਗੁਰੂ ਘਰ ਦੇ ਵਿੱਚ ਜਾਈਏ ਤਾਂ ਗੁਰੂ ਨਾਨਕ ਪਾਤਸ਼ਾਹ ਸਾਡੇ ਅੰਦਰ ਦਾ ਪ੍ਰੇਮ, ਪਿਆਰ, ਸ਼ਰਧਾ, ਭਰੋਸਾ ਦੇਖਦੇ ਨੇ। ਬਸ ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ, ਭਰੋਸੇ ਵਾਲਿਆਂ ਦੇ ਬੇੜੇ ਹਮੇਸ਼ਾ ਪਾਰ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।